ਖਤ ਉਹਦੇ ਪੰਜ ਅਧਿਆਏ ਦੇ ਸੱਤ ਵਚਨ ਨੂੰ ਪੜਾਂਗੇ ਤੇ ਖੁਦਾਵੰਦ ਦੇ ਪਵਿੱਤਰ ਵਚਨ ਦੇ ਵਿੱਚ ਅਸੀਂ ਧਿਆਨ ਦੇ ਨਾਲ ਪੜ੍ਹਨਾ ਹੈ ਕਿ ਪਰਮੇਸ਼ਵਰ ਦਾ ਵਚਨ ਸਾਨੂੰ ਅੱਜ ਦਾ ਸਮੇਂ ਜਿਹੜਾ ਹੈ ਆਪਣੇ ਪਵਿੱਤਰ ਵਚਨ ਦੀ ਤਾਲੀਮ ਸਿਖਾਉਂਦੇ ਨੇ, ਪਰਮੇਸ਼ਵਰ ਦੇ ਵਚਨ ਦਾ ਗਿਆਨ ਦਿੰਦੇ ਨੇ ਔਰ ਪਰਮੇਸ਼ਵਰ ਆਪਣੇ ਵਚਨ ਤੇ ਚੱਲਣ ਦੇ ਲਈ ਸੋ ਸਾਡੀ ਅਗਵਾਈ ਕਰਦੇ ਨੇ ਕਿ ਸਾਨੂੰ ਪ੍ਰਭੂ ਜੀ ਦੇ ਵਚਨ ਦੇ ਵਿੱਚ ਕਿਸ ਤਰ੍ਹਾਂ ਚੱਲਣਾ ਚਾਹੀਦਾ ਹੈ। ਤੋ ਖੁਦਾਵੰਦ ਦੇ ਪਵਿੱਤਰ ਜੀਵਤ ਵਚਨਾਂ ਨੂੰ ਬੜੇ ਧਿਆਨ ਦੇ ਨਾਲ ਅਸੀਂ ਸੁਣਨਾ ਹੈ। ਆਓ ਅਸੀਂ ਖੁਦਾ ਦੇ ਵਚਨਾਂ ਨੂੰ ਪੜ੍ਹੀਏ।
ਉਹਨੇ ਉਹਨੀਂ ਦਿਨੀਂ ਜਦੋਂ ਦੇਹਧਾਰੀ ਹੋਇਆ ਸੀ, ਉਸ ਧਾਹਾਂ ਮਾਰ-ਮਾਰ ਕੇ ਅਤੇ ਹੰਝੂ ਕੇਰ-ਕੇਰ ਕੇ ਉਸ ਦੇ ਅੱਗੇ, ਜਿਹੜਾ ਉਸ ਨੂੰ ਮੌਤ ਤੋਂ ਬਚਾ ਸਕਦਾ ਸੀ, ਬੇਨਤੀਆਂ ਤੇ ਮਿੰਨਤਾਂ ਕੀਤੀਆਂ, ਅਤੇ ਪਰਮੇਸ਼ਰ ਦੇ ਭੈ ਰੱਖਣ ਦੇ ਕਾਰਨ ਉਹਦੀ ਸੁਣੀ ਗਈ।
ਆਮੀਨ, ਆਮੀਨ। ਖੁਦਾਵੰਦ ਦੇ ਜੀਵਤ ਨਾਮ ਦੀ ਸਤੁਤੀ ਹੋਵੇ। ਮੈਂ ਇਸ ਆ ਜੋ ਆਇਤ ਹੈ ਇਹਨੂੰ ਫਿਰ ਰਿਪੀਟ ਕਰਦੇ ਹਾਂ ਤੇ ਇਹਦੀ ਵਿਆਖਿਆ ਕਰਦੇ ਹਾਂ ਤੇ ਇਹ ਜਿਹੜੇ ਸ਼ਬਦ ਹੈ, ਜੀਵਤ ਬਾਚਿਤ ਹੈ, ਖੁਦਾ ਦੇ ਜੀਵਤ ਵਚਨ ਹੈ, ਇਹਨਾਂ ਨੂੰ ਤੁਸੀਂ ਯਾਦ ਰੱਖਣਾ ਆ। ਤੋ ਖੁਦਾਵੰਦ ਦੇ ਪਵਿੱਤਰ ਵਚਨ ਦੇ ਵਿੱਚ ਲਿਖਿਆ ਹੈ, ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਪਹਿਲਾਂ ਜਦੋਂ ਪ੍ਰਭੂ ਯੀਸ਼ੂ ਮਸੀਹ ਨੇ ਸੋ ਆ ਧੰਨਵਾਦ ਕਰਦੇ ਹਾਂ ਕਿ ਇਨਸਾਨ ਦਾ ਰੂਪ ਧਾਰ ਕੇ ਯੀਸ਼ੂ ਮਸੀਹ ਸੰਸਾਰ ਦੇ ਵਿੱਚ ਰਹਿ ਰਹੇ ਸੀਗੇ ਔਰ ਜਦੋਂ ਯੀਸ਼ੂ ਮਸੀਹ ਸੰਸਾਰ ਵਿੱਚ ਰਹਿ ਰਹੇ ਸੀ ਤਾਂ ਪ੍ਰਭੂ ਯੀਸ਼ੂ ਮਸੀਹ ਨੇ ਪਿਤਾ ਪਰਮੇਸ਼ਵਰ ਦੇ ਅੱਗੇ ਧਾਹਾਂ ਮਾਰੀਆਂ। ਧਾਹਾਂ ਧਾਹਾਂ ਕੀ ਹੁੰਦੀਆਂ? ਹਾਂਜੀ, ਯੀਸ਼ੂ ਮਸੀਹ ਨੇ ਪਰਮੇਸ਼ਵਰ ਪਿਤਾ ਦੇ ਅੱਗੇ, ਪੜ੍ਹਿਓ ਹਾਂ ਜੀ ਇਹ ਸ਼ਬਦ, ਯੀਸ਼ੂ ਮਸੀਹ ਨੇ ਪਿਤਾ ਪਰਮੇਸ਼ਰ ਦੇ ਅੱਗੇ ਧਾਹਾਂ ਮਾਰੀਆਂ। ਜੀ ਅਗਲੇ ਵਚਨ ਪੜ੍ਹਿਓ।
ਹੰਝੂ ਕੇਰ-ਕੇਰ ਕੇ
ਉਹਨੇ ਆਪਣੀਆਂ ਅੱਖਾਂ ਦੇ ਅਥਰੂਆਂ ਨੂੰ ਸੁੱਟਿਆ, ਹੰਝੂਆਂ ਨੂੰ ਕੇਰਿਆ,
ਉਸ ਦੇ ਅੱਗੇ,
ਤਾਂ ਉਹਨੇ ਪਿਤਾ ਦੇ ਅੱਗੇ ਇਸ ਤਰ੍ਹਾਂ ਪ੍ਰਾਰਥਨਾ ਕੀਤਾ ਹੈ,
ਜਿਹੜਾ ਉਸ ਨੂੰ ਮੌਤ ਤੋਂ ਬਚਾ ਸਕਦਾ ਸੀ।
ਤੇ ਜਿਹੜਾ ਉਹਨੂੰ ਮੌਤ ਤੋਂ ਬਚਾ ਸਕਦਾ ਸੀਗਾ ਤੇ ਉਹ ਉਹ ਜਿਹੜਾ ਕੌਣ ਸੀ, ਉਹ ਜਿਹੜਾ ਕੌਣ ਸੀ? ਤੇ ਫਿਰ ਅਸੀਂ ਇਹਦਾ ਜਵਾਬ ਦਿੰਦੇ ਹਾਂ ਕਿ ਉਹ ਜਿਹੜਾ ਕੌਣ ਸੀ ਤੇ ਉਹ ਯੀਸ਼ੂ ਮਸੀਹ ਦਾ ਪਿਤਾ ਸੀ। ਹਾਲੇਲੂਇਆ। ਉਹ ਯੀਸ਼ੂ ਮਸੀਹ ਦਾ ਪਰਮੇਸ਼ਵਰ ਪਿਤਾ ਸੀ। ਹਾਲੇਲੂਇਆ। ਯੀਸ਼ੂ ਮਸੀਹ ਦਾ ਪਿਤਾ ਪਰਮੇਸ਼ਵਰ ਸੀ, ਜਿਹੜਾ ਕਿ ਯੀਸ਼ੂ ਮਸੀਹ ਦੀਆਂ ਧਾਹਾਂ ਨੂੰ ਵੇਖ ਰਿਹਾ ਔਰ ਯੀਸ਼ੂ ਮਸੀਹ ਦੇ ਹੰਝੂਆਂ ਨੂੰ ਵੇਖਦਾ ਹੈ। ਯੀਸ਼ੂ ਮਸੀਹ ਦੇ ਅੱਖਾਂ ਦੇ ਵਿੱਚੋਂ ਨਿਕਲੇ ਹੋਏ ਆਂਸੂਆਂ ਨੂੰ, ਅੱਥਰੂਆਂ ਨੂੰ ਡਿੱਗਦੇ ਹੋਏ ਉਹ ਪਿਤਾ ਪਰਮੇਸ਼ਵਰ ਵੇਖਦਾ ਹੈ। ਤਾਂ ਯੀਸ਼ੂ ਮਸੀਹ ਪਿਤਾ ਪਰਮੇਸ਼ਵਰ ਦੇ ਅੱਗੇ ਧਾਹਾਂ ਮਾਰ ਕੇ ਪ੍ਰਾਰਥਨਾਵਾਂ ਕਰਦਾ ਹੈ। ਤਾਂ ਧੰਨਵਾਦ ਕਰਦੇ ਹਾਂ ਕਿ ਯੀਸ਼ੂ ਮਸੀਹ ਨੇ ਆ ਆਪਣੇ ਜੀਵਨ ਦੇ ਵਿੱਚ ਮਨ ਨੂੰ, ਹਿਰਦੇ ਨੂੰ ਤੋੜ ਕੇ ਔਰ ਪ੍ਰਭੂ ਯੀਸ਼ੂ ਮਸੀਹ ਨੇ ਬੜੇ ਹੀ ਦੁੱਖ ਦੇ ਨਾਲ ਪਿਤਾ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕੀਤਾ ਹੈ ਔਰ ਪ੍ਰਭੂ ਪਿਤਾ ਪਰਮੇਸ਼ਵਰ ਨੇ ਯੀਸ਼ੂ ਮਸੀਹ ਦਾ ਪ੍ਰਾਰਥਨਾ ਨੂੰ ਸੁਣਿਆ। ਤੇ ਯੀਸ਼ੂ ਮਸੀਹ ਇਸ ਲਈ ਇਹ ਪ੍ਰਾਰਥਨਾਵਾਂ ਕਰ ਰਿਹਾ ਹੈ ਆਂਸੂਆਂ ਦੀ, ਹੰਝੂਆਂ ਦੀ, ਕਿ ਪਿਤਾ ਪਰਮੇਸ਼ਵਰ ਮੈਨੂੰ ਮੌਤ ਤੋਂ ਬਚਾ ਸਕਦਾ ਹੈ, ਮੈਨੂੰ ਮੌਤ ਤੋਂ ਬਚਾ ਸਕਦਾ ਹੈ। ਜੀ ਅਗਲੇ ਵਚਨ ਪੜ੍ਹੀਏ।
ਬੇਨਤੀਆਂ ਕੀਤੀਆਂ।
ਯੀਸ਼ੂ ਮਸੀਹ ਨੇ ਪਿਤਾ ਪਰਮੇਸ਼ਵਰ ਦੇ ਅੱਗੇ ਬੇਨਤੀਆਂ ਕੀਤੀਆਂ ਆ।
ਪਰਮੇਸ਼ਰ ਦਾ ਭੈ ਰੱਖਣ ਦੇ ਕਾਰਨ
ਪਰਮੇਸ਼ਵਰ ਦਾ ਭੈ ਰੱਖਣ ਦੇ ਕਾਰਨ
ਉਹਦੀ ਸੁਣੀ ਗਈ।
ਤਾਂ ਯੀਸ਼ੂ ਮਸੀਹ ਦੀ ਪ੍ਰਾਰਥਨਾ ਸੁਣੀ ਗਈ। ਹਾਲੇਲੂਇਆ। ਕਿਹਦਾ ਭੈ ਰੱਖਣ ਦੇ ਕਾਰਨ? ਕਿਹਦਾ ਭੈ ਰੱਖਣ ਦੇ ਕਾਰਨ? ਅਸੀਂ ਕਿਹਦਾ ਭੈ ਰੱਖਦੇ ਹਾਂ? ਅਸੀਂ ਕਿਹਦਾ ਡਰ ਰੱਖਣਾ ਆ? ਪ੍ਰਭੂ ਪਰਮੇਸ਼ਵਰ ਦਾ ਡਰ ਆਪਣਾ ਜੀਵਨ 'ਚ ਰੱਖਣਾ ਹੈ। ਪ੍ਰਭੂ ਯੀਸ਼ੂ ਮਸੀਹ ਦਾ ਡਰ ਭੈ ਆਪਣੇ ਜੀਵਨ ਦੇ ਵਿੱਚ ਰੱਖਣਾ ਹੈ। ਤਾਂ ਆਪਾਂ ਪ੍ਰਭੂ ਯੀਸ਼ੂ ਮਸੀਹ ਦਾ ਡਰ, ਪ੍ਰਭੂ ਯੀਸ਼ੂ ਮਸੀਹ ਦਾ ਭੈ ਆਪਣੇ ਜੀਵਨ ਵਿੱਚ ਰੱਖਣਾ ਹੈ। ਹਾਲੇਲੂਇਆ। ਯੂਹੰਨਾ ਦੀ ਅੰਜੀਲ ਦੇ ਵਿੱਚੋਂ ਜਦ ਅਸੀਂ ਪੜਾਂਗੇ, ਔਰ ਅਸੀਂ ਬਾਅਦ ਚ ਪੜ੍ਹਦੇ ਹਾਂ, ਪਹਿਲਾਂ ਅਸੀਂ ਇਹ ਦੋ ਤਿੰਨ ਵਚਨ ਪੜ੍ਹਦੇ ਹਾਂ, ਫਿਰ ਮੈਂ ਤੁਹਾਨੂੰ ਉਧਰ ਲੈ ਕਰਕੇ ਜਾਵਾਂਗਾ। ਔਰ ਖੁਦਾਵੰਦ ਦੇ ਪਵਿੱਤਰ ਵਚਨ ਦੇ ਵਿੱਚ ਲਿਖਿਆ ਕਿ ਯੀਸ਼ੂ ਕੌਣ ਸੀ? ਯੀਸ਼ੂ ਕੌਣ ਹੈ? ਯੀਸ਼ੂ ਮਸੀਹ ਪਰਮੇਸ਼ਵਰ ਪਿਤਾ ਦਾ ਇਕਲੌਤਾ ਬੇਟਾ ਹੈ। ਯੀਸ਼ੂ ਮਸੀਹ ਪਿਤਾ ਪਰਮੇਸ਼ਵਰ ਦਾ ਇਕਲੌਤਾ ਬੇਟਾ ਹੈ। ਕਿਹਨੂੰ ਯਾਦ ਹੈ? ਯੂਹੰਨਾ ਦੀ ਅੰਜੀਲ ਤਿੰਨ ਅਧਿਆਇ ਦਾ ਸੋਲਾਂ ਵਚਨ ਕਿ ਪਰਮੇਸ਼ਵਰ ਨੇ, ਮਾਈਕ 'ਚ ਬੋਲਿਓ ਜੀ, ਤੁਹਾਡੀ ਆਵਾਜ਼ ਜਾਏਗੀ, ਠੀਕ ਹੈ ਜੀ, ਮੋਬਾਈਲ ਦੇ ਵਿੱਚ। ਹਾਲੇਲੂਇਆ। ਪਰਮੇਸ਼ਵਰ ਨੇ ਪੂਰੇ ਸੰਸਾਰ ਦੇ ਨਾਲ, ਸੰਸਾਰ ਦੇ ਲੋਕਾਂ ਦੇ ਨਾਲ, ਪੂਰੀ ਦੁਨੀਆ ਦੇ ਨਾਲ ਅਥਾਹ ਪਿਆਰ ਕੀਤਾ। ਥੋੜਾ ਵੀ ਪਿਆਰ ਇਹ ਪਰਮੇਸ਼ਵਰ ਨੇ ਆਪਣੇ ਰੱਖਿਆ ਨਹੀਂ, ਸਾ- ਸਾਰਾ ਜਿੰਨਾ ਵੀ ਹੈਗਾ ਸੀਗਾ, ਪੂਰਾ ਪ੍ਰੇਮ, ਪਿਆਰ, ਮੁਹੱਬਤ ਸੰਸਾਰ ਦੇ ਲੋਕਾਂ ਨਾਲ, ਮੇਰੇ ਔਰ ਤੁਹਾਡੇ ਨਾਲ ਕੀਤਾ ਹੈ। ਤੇ ਉਹਨੇ ਆਪਣਾ ਇਕਲੌਤਾ ਬੇਟਾ ਸੰਸਾਰ ਦੇ ਲਈ, ਮੇਰੇ ਔਰ ਤੁਹਾਡੇ ਲਈ ਦੇ ਦਿੱਤਾ ਹੈ ਕਿ ਜਿਹੜਾ ਵੀ ਕੋਈ ਉਹਦੇ ਉੱਤੇ ਵਿਸ਼ਵਾਸ ਕਰੇ, ਉਹਦਾ ਰੂਹ, ਉਹਦਾ ਆਤਮਾ ਨਾਸ ਨਾ ਹੋਵੇ, ਬਲਕਿ ਉਹ ਸਦੀਪਕ ਜੀਵਨ ਪ੍ਰਾਪਤ ਕਰੇ। ਸਦੀਪਕ ਜੀਵਨ ਕੀ ਕਰੇ? ਪ੍ਰਾਪਤ ਕਰੇ। ਇਸ ਲਈ ਆਪਾਂ ਯੀਸ਼ੂ ਮਸੀਹ ਦੇ ਨਾਮ ਤੇ ਕੀ ਕਰਨਾ ਹੈ? ਵਿਸ਼ਵਾਸ। ਯੀਸ਼ੂ ਮਸੀਹ ਦੇ ਨਾਮ ਤੇ ਕੀ ਕਰਨਾ ਹੈ? ਵਿਸ਼ਵਾਸ ਰੱਖਣਾ ਹੈ। ਹਾਲੇਲੂਇਆ। ਤੁਹਾਨੂੰ ਪਿੱਛੇ ਵੀ ਦੱਸਿਆ ਹੈ ਕਿ ਸਾਡਾ ਵਿਸ਼ਵਾਸ ਕੌਣ ਹੈ? ਸਾਡਾ ਵਿਸ਼ਵਾਸ ਕੌਣ ਹੈ? ਸਾਡਾ ਵਿਸ਼ਵਾਸ ਹੈ ਪਰਮੇਸ਼ਵਰ, ਸਾਡਾ ਵਿਸ਼ਵਾਸ ਹੈ ਪਵਿੱਤਰ ਬਾਈਬਲ ਔਰ ਸਾਡਾ ਵਿਸ਼ਵਾਸ ਹੈ ਪ੍ਰਭੂ ਯੀਸ਼ੂ ਮਸੀਹ। ਔਰ ਅਸੀਂ ਯੀਸ਼ੂ ਮਸੀਹ ਦੇ ਨਾਮ ਤੇ ਵਿਸ਼ਵਾਸ ਕਰਦੇ ਹਾਂ ਔਰ ਜਦ ਯੀਸ਼ੂ ਮਸੀਹ ਦੇ ਨਾਮ ਤੇ ਵਿਸ਼ਵਾਸ ਕਰਦੇ ਹਾਂ ਤਾਂ ਫਿਰ ਅਸੀਂ ਨਾਸ ਨਹੀਂ ਹੋਵਾਂਗੇ। ਸਾਡੇ ਅੰਦਰ ਜੋ ਰੂਹ, ਜੋ ਆਤਮਾ ਹੈ, ਉਹ ਨਾਸ ਨਹੀਂ ਹੋਵੇਗਾ, ਬਲਕਿ ਉਹ ਰੂਹ ਔਰ ਆਤਮਾ ਸਵਰਗ ਦੇ ਵਿੱਚ ਪ੍ਰਵੇਸ਼ ਹੋਵੇਗਾ। ਹਾਲੇਲੂਇਆ। ਖੁਦਾਵੰਦ ਦੇ ਪਵਿੱਤਰ ਵਚਨ ਦੇ ਵਿੱਚ ਲਿਖਿਆ ਹੈ, ਆ ਇਬਰਾਨੀਆਂ ਦਾ ਜਦ ਪੱਤਰੀ ਪੜ੍ਹਦੇ ਹਾਂ ਤਾਂ ਖੁਦਾਵੰਦ ਦੇ ਵਚਨ ਦੇ ਵਿੱਚ ਪੰਜ ਅਧਿਆਇ ਦੇ ਸੱਤ ਵਚਨ ਦੇ ਵਿੱਚ ਲਿਖਿਆ ਹੈ ਕਿ ਜਦੋਂ ਯੀਸ਼ੂ ਮਸੀਹ ਨੇ ਦੇਹ ਧਾਰੀ ਹੋਈ ਸੀ, ਮੇਰੇ ਔਰ ਤੁਹਾਡੇ ਵਾਂਗ ਜਦੋਂ ਪ੍ਰਭੂ ਯੀਸ਼ੂ ਮਸੀਹ ਦਾ ਸਰੀਰ ਧਰਤੀ ਤੇ ਸੀਗਾ, ਤਾਂ ਪ੍ਰਭੂ ਯੀਸ਼ੂ ਮਸੀਹ ਨੇ ਪਿਤਾ ਪਰਮੇਸ਼ਵਰ ਦੇ ਅੱਗੇ ਬੇਨਤੀਆਂ ਕੀਤੀਆਂ, ਧਾਹਾਂ ਮਾਰੀਆਂ, ਆਂਸੂ ਬਹਾਏ, ਅਥਰੂ ਕੇਰੇ ਔਰ ਪ੍ਰਭੂ ਯੀਸ਼ੂ ਮਸੀਹ ਨੇ ਪਿਤਾ ਦੇ ਅੱਗੇ ਪ੍ਰਾਰਥਨਾ ਕੀਤੀ ਹੈ। ਔਰ ਯੀਸ਼ੂ ਮਸੀਹ ਦਾ ਜੀਵਨ ਜਿਹੜਾ ਹੈ, ਸੋ ਉਹ ਕਾਹਦੇ ਨਾਲ ਭਰਿਆ ਹੋਇਆ ਹੈ? ਨਮਰਤਾਈ ਦੇ ਨਾਲ। ਔਰ ਯੀਸ਼ੂ ਮਸੀਹ ਸੋ ਆਪਣੇ ਜੀਵਨ ਦੇ ਵਿੱਚ ਕੁਝ ਰੱਖਦੇ ਆ ਤੇ ਉਹ ਕੀ ਆ, ਉਹ ਤੁਸੀਂ ਬੋਲ ਸਕਦੇ ਇਸ ਆਇਤ ਦੇ ਅੰਦਰ। ਯੀਸ਼ੂ ਮਸੀਹ ਪਰਮੇਸ਼ਵਰ ਪਿਤਾ ਦਾ ਭੈ ਰੱਖਦੇ ਆ। ਹਾਲੇਲੂਇਆ, ਹਾਲੇਲੂਇਆ। ਚੇਅਰ ਤੇ ਬੈਠੇ ਹੋਏ ਵੀ ਬੋਲਣ ਹਾਲੇਲੂਇਆ। ਖੁਦਾਵੰਦ ਦੇ ਨਾਮ ਦੀ ਸਤੁਤੀ ਹੋਵੇ। ਅੱਠ ਵਚਨ ਨੂੰ ਅਸੀਂ ਪੜ੍ਹਿਆ ਹੈ, ਤਾਂ ਅੱਠ ਵਚਨ ਦੇ ਵਿੱਚ ਜਿਹੜੀ ਪਹਿਲੀ ਗੱਲ ਆ, ਉਹ ਤੁਸੀਂ ਦੱਸ ਸਕਦੇ ਆ ਵੀ ਆਪਾਂ ਪਹਿਲੀ ਗੱਲ ਜਿਹੜੀ ਆ ਉਹ ਕੀ ਪੜ੍ਹਿਆ ਆ। ਸੋ ਧੰਨਵਾਦ ਕਰਦੇ ਆ, ਕੋਈ ਵੀ ਬੋਲ ਸਕਦਾ ਆ ਜਿਹਦੇ ਕੋਲ ਹਿੰਮਤ ਆ। ਹਾਲੇਲੂਇਆ, ਹਾਲੇਲੂਇਆ ਜੀ।
ਭਾਈਆਂ ਤੋਂ ਬਹੁਤ ਘੱਟ ਬਾਈਬਲਾਂ ਬਾਈਬਲਾਂ ਹੈ ਨਹੀਂ ਆ ਘਰੇ। ਸੋ ਬਾਈਬਲ ਨਹੀਂ ਹੈਗੀ ਤੇ ਜ਼ਰੂਰ ਜਿਹੜਾ ਆ ਨਾਂ ਲਿਖਵਾ ਕੇ ਜਾਣਾ, ਤੁਹਾਨੂੰ ਬਾਈਬਲ ਮਿਲੇਗੀ ਚਰਚ ਚੋਂ। ਬਾਈਬਲ ਜਿਹੜਾ ਆ ਉਹ ਲੈ ਕੇ ਆਣਾ ਆ। ਸੋ ਧੰਨਵਾਦ। ਅਸੀਂ ਖੁਦਾ ਦੇ ਵਚਨ ਨੂੰ ਦੋ ਵਾਰ ਪੜ੍ਹਿਆ ਆ, ਤਾਂ ਹੁਣ ਅਸੀਂ ਪੁੱਛਣਾ ਚਾਹੁੰਦੇ ਆ ਕਿ ਅੱਠ ਵਚਨ ਦੇ ਵਿੱਚੋਂ ਪਹਿਲੀ ਜਿਹੜੀ ਗੱਲ ਆ ਉਹ ਕੀ ਆ? ਜੇ ਤੁਹਾਨੂੰ ਪਤਾ ਆ ਤੇ ਤੁਹਾਡੇ ਕੋਲ ਹਿੰਮਤ ਹੈਗੀ ਆ ਤੇ ਤੁਸੀਂ ਦੱਸ ਸਕਦੇ ਆ।